ਇਹ ਹਫਤਾ ਲੈ ਜੂ ਜੀ।
ਪਲੂਣ ਨੇ ਸੂਣਾ?
ਪਲੂਣ ਝੋਟੀ ਆ, ਪਹਿਲੇ ਸੂਏ ਸੂਣਾ।
ਆਪਣੀ ਘਰ ਦੀ ਵੀ ਆ?
ਘਰ ਦੀ ਆ, ਘਰ ਦੀ।
ਰੇਟ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਪਲੂਣ ਝੋਟੀ ਆ, ਜ਼ਿਮੀਂਦਾਰ ਭਰਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ?
ਜਸਵੀਰ ਸਿੰਘ ਜੀ।
ਪਿੰਡ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਹਾਂਜੀ ਵੀ ਝੋਟੀ ਜਾਣਕਾਰੀ ਦਿਓ, ਕਿੰਨੇ ਕੁ ਰਹਿੰਦੇ ਆ ਇਹ ਝੋਟੀ ਸੂਣ ਦੇ?
ਇਹ ਜੇ ਹਫਤਾ ਲੈ ਜੂ ਜੀ।
ਪਲੂਣ ਨੇ ਸੂਣਾ?
ਪਲੂਣ ਝੋਟੀ ਆ, ਪਹਿਲੇ ਸੂਏ ਸੂਣਾ।
ਆਪਣੀ ਘਰ ਦੀ ਵੀ ਆ?
ਘਰ ਦੀ ਆ, ਘਰ ਦੀ।
ਰੇਟ ਜੀ ਇਹਦਾ ਰੇਟ?
ਰੇਟ ਆਪਾਂ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਕਰੋਗੇ?
ਹਾਂਜੀ।
ਅਹ ਕਿੰਨੇ ਕੁ ਦਿਨ ਬਾਕੀ ਦੱਸਿਆ?
ਇਹ ਹਫਤਾ ਲੈ ਜੂ ਜੀ।
ਹਫਤਾ ਲੈ ਜੂ?
ਹਾਂਜੀ ਹਾਂ।
ਠੀਕ ਆ। ਲੋ ਭਰਾ ਦੇਖ ਸਕਦੇ ਹੋ, ਅਹ ਝੋਟੀ ਆ ਤੇ ਪਲੂਣ ਥੋੜਾ ਜਿਹਾ। ਲਓ ਜੀ ਚੈੱਕ ਕਰ ਸਕਦੇ ਹੋ ਨੇੜੇ ਤੋਂ, ਅਹ ਲੇਵਾ ਜਿਹਾ ਲਾਉਣ ਲੱਗ ਗਈ, ਹਫਤੇ ਦੀ ਕੱਚੀ ਆ। ਤੋਰ ਦੋ ਭਰਾ, ਪਤਲੇ ਪਿੰਡੇ ਚ ਆ। ਲਿਆਓ ਜੀ ਗੇੜਾ ਦਵਾ ਦੋ ਮਾੜਾ ਜਿਹਾ। ਲਓ ਜੀ ਇੱਧਰ ਨੂੰ ਤੋਰ ਦਿਓ ਜੀ ਪਰੇ ਨੂੰ। ਲਓ ਜੀ।
ਆ ਜਾ ਆ ਜਾ।
ਲਓ ਜੀ ਬਾਹਰ ਨੂੰ ਲੈ ਜਾਓ, ਬਾਹਰ ਨੂੰ, ਬਾਹਰ ਨੂੰ ਲਿਓ, ਬਾਹਰ ਨੂੰ। ਲਓ ਜੀ ਇਹ ਕਰਮਾਂ ਵਾਲੀ ਲੇਵਾ ਲਾਈ ਜਾਂਦੀ ਥੋੜਾ ਥੋੜਾ। ਠੀਕ ਹੈ ਜੀ। ਲਓ ਜੀ ਚੈੱਕ ਕਰ ਸਕਦੇ ਭਰਾ। ਲਓ ਜੀ ਨੇੜੇ ਤੋਂ ਦਿਖਾਣਾ, ਚਾਰ ਥਣ ਆ, ਵਿੱਥੀ ਤੇ ਥਣ ਆ, ਵੀਡੀਓ ਦੇ ਪਾਏ ਵਾਂਗੂ। ਲਓ ਜੀ, ਲਓ ਜੀ ਕੱਦ ਬੈੱਡ ਦਾ ਅੰਦਾਜ਼ਾ ਤੁਸੀਂ ਲਾ ਲਿਓ। ਲੈ ਚਲੋ ਭਰਾ ਉਧਰ ਲੈ ਚਲੋ, ਲੈ ਚਲੋ ਜੀ। ਲਓ ਜੀ ਚੰਗੀ ਪਲੀ ਪਲੋਸੀ ਆ ਭਰਾ, ਪਲੂਣ ਨੇ ਸੂਣਾ, ਥੋੜਾ ਜਿਹਾ ਧੱਕਾ ਕਰਦੀ ਆ। ਲਓ ਜੀ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬੰਨ ਦਿਓ ਜੀ, ਬੰਨ ਦਿਓ। ਲਓ ਜੀ ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਠੀਕ ਹੈ ਜੀ। ਲਓ ਜੀ ਚੈੱਕ ਕਰ ਸਕਦੇ। Okay bye.